ਤਿੰਨ ਫਰਵਰੀ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ ਤਿੰਨ ਫਰਵਰੀ ਦੇ ਇਤਿਹਾਸ ਬਾਰੇ। ਤਿੰਨ ਫਰਵਰੀ ਸੋਲਾਂ ਸੌ ਇਕਾਹਠ ਨੂੰ ਮਰਾਠਾ ਸਾਮਰਾਜ ਅਤੇ ਮੁਗਲਾਂ ਵਿਚਕਾਰ ਉਬਰਖਿੰਡ ਦੇ ਵਿੱਚ ਲੜਾਈ ਹੋਈ ਸੀ। ਇਸ ਲੜਾਈ ਵਿੱਚ ਛਤਰਪਤੀ shivajimaharaj Maratha ਫੌਜ ਦੀ ਅਗਵਾਈ ਕਰ ਰਹੇ ਸਨ, ਜਦੋਂ ਕਿ ਮੁਗਲ ਫੌਜ ਦੀ ਕਮਾਨ ਕਰਤਲਬ ਖਾਨ ਦੇ ਹੱਥ ਵਿੱਚ ਸੀ। ਉਬਰਖਿੰਡ ਦੀ ਲੜਾਈ ਵਿੱਚ ਸ਼ਿਵਾਜੀ ਦੀ ਫੌਜ ਨੇ ਮੁਗਲਾਂ ਨੂੰ ਬੁਰੀ ਤਰ੍ਹਾਂ ਹਰਾਇਆ। ਇਹ ਲੜਾਈ ਸ਼ਿਵਾਜੀ ਮਹਾਰਾਜ ਦੀ ਯੁੱਧ ਪ੍ਰਣਾਲੀ ਦੀ ਇੱਕ ਵੱਡੀ ਉਦਾਹਰਣ ਹੈ। ਇਹ ਲੜਾਈ ਵੀ ਗੁਰੀਲਾ ਯੁੱਧ ਦੀ ਇੱਕ ਸ਼ਾਨਦਾਰ ਮਿਸਾਲ ਸੀ। ਇਸ ਲੜਾਈ ਵਿੱਚ ਸ਼ਿਵਾਜੀ ਮਹਾਰਾਜ ਨੇ ਸਿਰਫ ਹਜ਼ਾਰ ਮਰਾਠਾ ਸਿਪਾਹੀਆਂ ਨਾਲ ਵੀਹ ਹਜ਼ਾਰ ਮੁਗਲ ਸਿਪਾਹੀਆਂ ਨੂੰ ਹਰਾਇਆ ਸੀ। ਇਸ ਜੰਗ ਦਾ ਨਤੀਜਾ ਲੜਾਈ ਸ਼ੁਰੂ ਹੋਣ ਦੇ ਦੋ ਤਿੰਨ ਘੰਟਿਆਂ ਦੇ ਅੰਦਰ ਹੀ ਘੋਸ਼ਿਤ ਕਰ ਦਿੱਤਾ ਗਿਆ ਸੀ। ਇਸ ਲੜਾਈ ਵਿੱਚ ਬਹੁਤ ਸਾਰੇ ਮੁਗਲ ਸਿਪਾਹੀ ਮਾਰੇ ਗਏ ਸਨ, ਪਰ ਇਤਿਹਾਸ ਦੀਆਂ ਕਿਤਾਬਾਂ ਵਿੱਚ ਅੱਜ ਤੱਕ ਸਾਨੂੰ ਸਿਰਫ ਇਹੀ ਪੜ੍ਹਾਇਆ ਗਿਆ ਹੈ ਕਿ ਔਰੰਗਜ਼ੇਬ ਨੇ ਸ਼ਿਵਾਜੀ ਨੂੰ ਕਿਵੇਂ ਕੈਦ ਕੀਤਾ ਸੀ। ਅੱਜ ਵੀ ਬਹੁਤ ਸਾਰੇ ਲੋਕਾਂ ਨੂੰ ਉਬਰਖਿੰਡ ਦੀ ਲੜਾਈ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ। ਤਿੰਨ ਫਰਵਰੀ ਉੱਨੀ ਸੌ ਪੱਚੀ ਨੂੰ ਭਾਰਤ ਵਿੱਚ ਪਹਿਲੀ ਇਲੈਕਟ੍ਰਿਕ ਰੇਲ ਗੱਡੀ ਨੂੰ ਬੰਬੇ ਵੀਟੀ ਅਤੇ ਕੁਰਲਾ ਹਾਰਬਰ ਵਿਚਕਾਰ ਦੂਰੀ ਨੂੰ ਕਵਰ ਕੀਤਾ ਸੀ। ਟ੍ਰੇਨ ਨੂੰ ਪੰਦਰਾਂ ਸੌ ਵੋਲਟ ਡੀਸੀ ਤੇ ਬਿਜਲੀ ਦਿੱਤੀ ਗਈ ਸੀ। ਇਹ ਰੇਲ ਗੱਡੀ ਨਾ ਸਿਰਫ ਭਾਰਤ ਵਿੱਚ ਸਗੋਂ ਏਸ਼ੀਆ ਵਿੱਚ ਵੀ ਪਹਿਲੀ ਇਲੈਕਟ੍ਰਿਕ ਟ੍ਰੇਨ ਸੀ। ਇਸ ਨੂੰ ਬੰਬਈ ਦੇ ਤਤਕਾਲੀ ਗਵਰਨਰ ਸਰ ਲੈਸਲੀ ਵਿਲਸਨ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਸੀ। ਇਸ ਤੋਂ ਬਾਅਦ ਵਿਲਸਨ ਨੇ ਪੰਜ ਜਨਵਰੀ ਉੱਨੀ ਸੌ ਅਠਾਈ ਨੂੰ ਕੋਲਾਬਾ ਅਤੇ ਬੋਰੀਵਲੀ ਵਿਚਕਾਰ ਇਲੈਕਟ੍ਰਿਕ ਰੇਲ ਲਾਈਨ ਦੀ ਸ਼ੁਰੂ ਕੀਤੀ ਸੀ। ਇਸ ਸਮੇਂ ਦੌਰਾਨ ਵਿਲਸਨ ਨੇ ਖੁਦ ਮੁੰਬਈ ਦੀ ਯਾਤਰਾ ਕੀਤੀ। ਤੁਹਾਨੂੰ ਦੱਸ ਦਈਏ ਕਿ ਭਾਰਤ ਵਿੱਚ ਪਹਿਲੀ ਰੇਲ ਗੱਡੀ ਅਠਾਰਾਂ ਸੌ ਤਰਵੰਜਾ ਵਿੱਚ ਪੋਰੀ ਬੰਦਰ ਤੋਂ ਥਾਣੇ ਵਿਚਕਾਰ ਚੱਲੀ ਸੀ। ਇਸ ਵਿੱਚ ਤਿੰਨ ਭਾਫ ਇੰਜਨ ਸਨ। ਉਸ ਸਮੇਂ ਕਰੀਬ ਚਾਰ ਸੌ ਲੋਕ ਇਸ ਟ੍ਰੇਨ ਰਾਹੀਂ ਸਫ਼ਰ ਕਰਦੇ ਸਨ। ਤਿੰਨ ਫਰਵਰੀ ਉੱਨੀ ਸੌ ਅਠਾਸੀ ਨੂੰ ਭਾਰਤ ਦੀ ਪਹਿਲੀ ਪਰਮਾਣੂ ਪਣਡੁੱਬੀ ਅਠਾਰਾਂ ਦਿਨਾਂ ਵਿੱਚ ਦਸ ਹਜ਼ਾਰ ਤਿੰਨ ਸੌ ਕਿਲੋਮੀਟਰ ਦੀ ਸਮੁੰਦਰੀ ਦੂਰੀ ਤੈਅ ਕਰਕੇ ਰੂਸ ਤੋਂ ਵਿਸ਼ਾਖਾਪਟਨਮ ਪਹੁੰਚੀ। ਰੂਸ ਤੋਂ ਪਰਤਣ ਤੋਂ ਬਾਅਦ ਇਸ ਪਣਡੁੱਬੀ ਦਾ ਨਾਂ ਆਈ ਐਨ ਐਸ ਚੱਕਰ ਰੱਖਿਆ ਗਿਆ। ਤਤਕਾਲੀ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੇ ਵਿਸ਼ਾਖਾਪਟਨਮ ਪਹੁੰਚਣ ਤੇ ਦੇਸ਼ 'ਚ ਇਸ ਪਰਮਾਣੂ ਪਣਡੁੱਬੀ ਦਾ ਸਵਾਗਤ ਕੀਤਾ। ਭਾਰਤ ਦੀ ਪਹਿਲੀ ਪਰਮਾਣੂ ਪਣਡੁੱਬੀ ਆਈ ਐਨ ਐਸ ਚੱਕਰ ਨੇ ਪਾਕਿਸਤਾਨ ਅਤੇ ਚੀਨ ਦੀ ਨੀਂਦ ਉਡਾ ਦਿੱਤੀ ਸੀ, ਜਿਸ ਤੋਂ ਦੋਵੇਂ ਦੇਸ਼ ਘਬਰਾ ਗਏ ਸਨ। ਆਈ ਐਨ ਐਸ ਚੱਕਰ ਸ਼ੀਤ ਯੁੱਧ ਦੇ ਅੰਤ ਦੌਰਾਨ ਰੂਸ ਤੋਂ ਲੀਜ਼ ਤੋਂ ਲਿਆ ਗਿਆ ਸੀ। ਇਹ ਪਹਿਲੀ ਵਾਰ ਸੀ ਜਦੋਂ ਕਿਸੇ ਦੇਸ਼ ਨੇ ਪਰਮਾਣੂ ਪਣਡੁੱਬੀ ਲੀਜ਼ ਤੋਂ ਲਈ ਸੀ। ਤਿੰਨ ਫਰਵਰੀ ਅਠਾਰਾਂ ਸੌ ਸੋਲਾਂ ਨੂੰ ਰਾਮ ਸਿੰਘ ਕੂਕਾ ਸਿਪਾਹੀ, ਧਾਰਮਿਕ ਸਿੱਖ ਆਗੂ ਅਤੇ ਭਾਰਤੀ ਆਜ਼ਾਦੀ ਘੁਲਾਟੀਏ ਦਾ ਜਨਮ ਲੁਧਿਆਣਾ, ਪੰਜਾਬ ਵਿੱਚ ਹੋਇਆ ਸੀ।
ਤੁਸੀਂ ਇਤਿਹਾਸ ਦੀਆਂ ਕਿਤਾਬਾਂ ਵਿੱਚ ਪੜ੍ਹਿਆ ਹੋਵੇਗਾ ਕਿ ਅਸਹਿਯੋਗ ਅੰਦੋਲਨ ਮੋਹਨਦਾਸ ਕਰਮਚੰਦ ਗਾਂਧੀ ਦੀ ਅਗਵਾਈ ਵਿੱਚ ਪਹਿਲਾ ਜਨ ਅੰਦੋਲਨ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਅੰਦੋਲਨ ਦੀ ਨੀਂਹ ਉੱਨੀ ਸੌ ਵੀਹ ਤੋਂ ਪੰਜਾਹ ਸਾਲ ਪਹਿਲਾਂ ਯਾਨੀ ਕਿ ਅਠਾਰਾਂ ਸੌ ਸੱਤਰ ਵਿੱਚ ਰੱਖੀ ਗਈ ਸੀ? ਜੀ ਹਾਂ, ਅਠਾਰਾਂ ਸੌ ਸੱਤਰ ਵਿੱਚ ਨਾ ਮਿਲਵਰਤਨ ਅੰਦੋਲਨ ਸ਼ੁਰੂ ਕਰਨ ਤੋਂ ਬਾਅਦ ਰਾਮ ਸਿੰਘ ਕੂਕਾ ਨੇ ਲੋਕਾਂ ਨੂੰ ਦੱਸਿਆ ਕਿ ਅੰਗਰੇਜ਼ਾਂ ਵਿਰੁੱਧ ਰੋਸ ਪ੍ਰਗਟ ਕਰਨ ਦਾ ਤਰੀਕਾ ਉਹਨਾਂ ਦੀਆਂ ਵਸਤਾਂ ਤੇ ਸੇਵਾਵਾਂ ਦਾ ਬਾਈਕਾਟ ਕਰਨਾ ਵੀ ਹੋ ਸਕਦਾ ਹੈ। ਅੰਗਰੇਜ਼ਾਂ ਨੇ ਰਾਮ ਸਿੰਘ ਕੂਕਾ ਤੋਂ ਡਰਦਿਆਂ ਉਹਨਾਂ ਨੂੰ ਉਮਰ ਕੈਦ ਕਰਕੇ ਬਰਮਾ ਭੇਜ ਦਿੱਤਾ ਸੀ, ਜਿੱਥੇ ਅਠਾਰਾਂ ਸੌ ਪਚਾਸੀ ਵਿੱਚ ਉਹਨਾਂ ਦੀ ਮੌਤ ਹੋ ਗਈ। ਨਾਮਧਾਰੀ ਸੰਪਰਦਾ ਦੇ ਮੋਢੀ ਰਾਮ ਸਿੰਘ ਕੂਕਾ ਦਾ ਪ੍ਰਭਾਵ ਉਸ ਸਮੇਂ ਲੋਕਾਂ ਤੇ ਇੰਨਾ ਡੂੰਘਾ ਸੀ ਕਿ ਲੋਕ ਅੰਗਰੇਜ਼ਾਂ ਵਿਰੁੱਧ ਡਟ ਕੇ ਖੜੇ ਹੋ ਗਏ। ਕੂਕਾ ਲਹਿਰ ਤਹਿਤ ਲੋਕਾਂ ਨੇ ਵਿਦੇਸ਼ੀ ਵਸਤੂਆਂ ਦੇ ਬਾਈਕਾਟ ਦੇ ਨਾਲ-ਨਾਲ ਗਊ ਹੱਤਿਆ ਤੇ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ। ਕੂਕਾ ਸਮਰਥਕਾਂ ਤੋਂ ਡਰ ਕੇ ਅੰਗਰੇਜ਼ਾਂ ਨੇ ਫਿਰ ਹਿੰਸਾ ਦਾ ਰਾਹ ਅਪਣਾਇਆ ਤੇ ਕਈ ਲੋਕਾਂ ਦੀਆਂ ਜਾਨਾਂ ਲਈਆਂ। ਰਾਮ ਸਿੰਘ ਕੂਕਾ ਨੂੰ ਅੱਜ ਵੀ ਆਜ਼ਾਦੀ, ਸਵਦੇਸ਼ੀ, ਸਮਾਜ ਸੁਧਾਰ, ਗਊ ਰੱਖਿਅਕ ਅਤੇ ਗੁਲਾਮੀ ਦੀ ਪੂਰੀ ਵਿਵਸਥਾ ਨੂੰ ਜੜ੍ਹੋਂ ਪੁੱਟਣ ਲਈ ਉਹਨਾਂ ਦੀ ਲੜਾਈ ਨੂੰ ਯਾਦ ਕੀਤਾ ਜਾਂਦਾ ਹੈ। ਤਿੰਨ ਫਰਵਰੀ ਉੱਨੀ ਸੌ ਚੁਰੰਜਾ ਨੂੰ pryagrajkumbh ਮੇਲੇ ਵਿੱਚ ਮਚੀ ਭਗਦੜ ਵਿੱਚ ਸੈਂਕੜੇ ਲੋਕ ਮਾਰੇ ਗਏ ਸਨ। ਅੰਦਾਜ਼ਾ ਹੈ ਕਿ ਉਸ ਦਿਨ ਪੰਜ ਸੌ ਤੋਂ ਸੱਤ ਸੌ ਲੋਕ ਮਾਰੇ ਗਏ ਸਨ। ਉਸ ਸਮੇਂ ਜਵਾਹਰ ਲਾਲ ਨਹਿਰੂ ਦੇਸ਼ ਦੇ ਪ੍ਰਧਾਨ ਮੰਤਰੀ ਸਨ। ਨਹਿਰੂ ਖੁਦ ਕੁੰਭ ਮੇਲੇ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਪਹੁੰਚੇ ਸਨ। ਬਹੁਤ ਸਾਰੇ ਪੱਤਰਕਾਰਾਂ ਤੇ ਰਿਪੋਰਟਾਂ ਨੇ ਦਾਅਵਾ ਕੀਤਾ ਕਿ ਨਹਿਰੂ ਉਸੇ ਦਿਨ ਉੱਥੇ ਗਏ ਸਨ ਅਤੇ ਉਹਨਾਂ ਦੇ ਵੀਆਈਪੀ ਪਲ ਕਾਰਨ ਭੀੜ ਨੂੰ ਦੂਰ ਰੱਖਿਆ ਗਿਆ ਸੀ। ਜਦੋਂ ਭੀੜ ਬਹੁਤ ਵੱਧ ਗਈ ਤਾਂ ਭਗਦੜ ਮਚ ਗਈ ਤੇ ਭਗਦੜ ਵਿੱਚ ਕਈ ਲੋਕਾਂ ਦੀ ਜਾਨ ਚਲੀ ਗਈ। ਮੀਂਹ ਕਾਰਨ ਤਿਲਕਣ ਹੋ ਗਈ ਸੀ, ਇਸ ਲਈ ਜੋ ਕੋਈ ਵੀ ਫਿਸਲ ਕੇ ਡਿੱਗ ਪਿਆ ਉਹ ਮੁੜ ਕੇ ਉੱਠ ਨਹੀਂ ਸਕਿਆ। ਦੱਸ ਦਈਏ ਕਿ ਪ੍ਰਧਾਨ ਮੰਤਰੀ ਨਹਿਰੂ ਦੇ ਨਾਲ ਤਤਕਾਲੀ ਰਾਸ਼ਟਰਪਤੀ ਰਾਜਿੰਦਰ ਪ੍ਰਸਾਦ ਦਾ ਵੀ ਕਾਫਲਾ ਸੀ।